ਚਲ ਆ ਦੱਸ ਕਿੰਨੇ ਦੀ ਲੈ ਜਾ, ਆ ਕਿੰਨੇ ਦੀ ਲੈ ਜਾ?
ਹਾਂ, ਤੂੰ ਦੱਸਣਾ,
ਤੂੰ ਕਹਿਣਾ।
ਮੈਂ ਤਾਂ ਕਹਿਦਾ,
ਬੋਲ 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 ਬੋਲ।
ਬਸ
ਮੈਂ ਤਾਂ ਨਜਾਇਜ਼ ਮੁੱਲ ਕਰਿਆ ਨਹੀਂ।
ਇਹ ਨਜਾਇਜ਼ ਹੀ ਨਹੀਂ ਹੈ,
ਚੱਲ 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 ਕਰਦਾ।
ਇਹ ਜਾਇਜ਼ ਹੀ ਹੈ। ਚੱਲ ਦੱਸ, ਲੈ ਫੜ, ਕਿੰਨੇ ਦੀ ਪਾ ਦੇਣਾ?
ਤੂੰ ਹੀ ਦੱਸਣਾ।
ਤੂੰ ਹੀ ਕਹਿਣਾ।
ਹੂੰ
ਬਹੁਤ ਦੂਰ ਜਾਏਗਾ ਹੁਣ ਤੂੰ, ਬਾਹਲੀ ਦੂਰ
ਹੈਂ,
ਦੱਸ
ਘੁੰਮੇਗਾ, ਸੌਦਾ ਕਰ ਲਾ।
ਮੈਂ
ਹਾਂ,
ਕੋਈ ਨਾ, ਫੇਰ ਕੀ ਆ, ਭਾਵੇਂ ਦੀ
ਦਸ ਹਜ਼ਾਰ ਦੀ ਪਾ ਦਿਆਂ, ਦਸ ਹਜ਼ਾਰ ਦੀ ਪਾ ਦਿਆਂ
ਕੈਨੇਡਾ, ਅਮਰੀਕਾ।
ਮੋਰੇ ਗਏ ਵਿਆਹ ਲੱਗੇ ਤਾਂ ਵੱਧ ਲੱਗੇ ਵਿਆਹ ਕਾਹਨੂੰ ਐ।
ਤੇ ਕਿੰਨੇ ਦੀ ਪਾ ਦਿਆਂ ਮੈਨੂੰ ਦੱਸ, ਕਿੰਨੇ ਦੀ ਪਾ ਦਿਆਂ? ਫਿਰ ਕੋਈ ਪਤਾ ਤਾਂ ਲੱਗੇ ਕੁਛ।
ਮੈਂ ਕਿਹਾ
ਦੱਸ ਦੇ।
ਇਹਦੇ ਤੇਰਾਂ ਹਜ਼ਾਰ ਰੁਪਇਆ ਲੱਗ ਗਿਆ, ਵਾਲੀ ਪਕਾਈ ਕਰਨ ਦੀ ਲੋੜ ਨਹੀਂ ਨਾ।
ਫੇਰ ਅਜੇ ਵਿੱਚ ਹੀ ਨਹੀਂ ਹੈ।
ਐ ਹੁਣ ਐਵੇਂ ਸਿੱਟ ਦਿਆਂਗੇ ਭੈਣ ਦੇ ਨਹੀਂ, ਬੱਕਰਾ ਲੈਣ ਵਾਲੀ ਬੱਕਰੀ ਹੋਈ ਖੜੀ ਆ।
ਗਿਆਰਾਂ ਦੀ ਪਾਉਣਾ, ਸਾਢੇ ਗਿਆਰਾਂ ਦੀ ਪਾਉਣਾ, ਫਿਰ ਕਿੰਨੇ ਦੀ ਲਾਸਟ ਆਨ?
ਨਹੀਂ ਪਾਉਂਦੇ ਨਾ ਪਤਾ। ਮੈਂ ਤੈਨੂੰ ਦੱਸੀ ਹੈਂ, ਚੌਦਾਂ ਚੌਦਾਂ ਦੀ ਲੈ ਜਾ ਜੇ ਲੈ ਕੇ ਜਾਣੀ।
ਤੂੰ ਵੀ ਦੱਸ ਕੁਛ, ਤੇਰਾ ਵੀ ਪਤਾ ਲੱਗੇ ਯਾਰ। ਤੇਰਾ ਆ ਲੈ ਫੜ, ਫੜ ਤਾਂ ਲੈ, ਤੱਤਾ ਤਾਂ ਨਹੀਂ ਹੈ ਇਹ।
ਫੜ ਫੜ ਤਾਂ ਲੈ।
ਬਾਰਾਂ ਹਜ਼ਾਰ ਦੀ ਪਾ।
ਨਹੀਂ ਯਾਰ, ਉਹ ਨਹੀਂ ਨਹੀਂ ਨਹੀਂ, ਫਿਰ ਤਾਂ ਫਿਰ ਉਹ ਤੂੰ ਤਾਂ ਤੂੰ ਤੂੰ ਤਾਂ ਉਦੋਂ ਵੀ ਕਢਾਈ ਜਾਂਦਾ ਪਤੰਦਰਾ।
ਓਏ ਆ ਜਾ ਬਸ, ਠੀਕ ਆ, ਹੁਣ ਹੋਰ ਨਹੀਂ ਹੈ ਕੁਛ। ਲਿਖਾ ਦੇ, ਆਖੇ ਲੱਗ, ਉਹ ਆਖੇ ਲੱਗ ਕਿ ਤੂੰ ਮੈਂ ਇਦੋਂ ਪਹਿਲਾਂ ਮੈਂ ਤੈਨੂੰ ਲਾਇਆ ਕੋਈ ਪੈਸਾ ਵੀ ਜਿਹੜੇ ਮੈਂ ਘੱਟ ਲਾਉਣਾ ਹੈਗਾ?
ਨਹੀਂ ਨਹੀਂ, ਹੋਰ ਲਾ ਕੇ ਨਹੀਂ ਨਹੀਂ, ਤੂੰ ਤਾਂ ਨਹੀਂ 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 ਨਹੀਂ, ਤੜਕੇ ਨਹੀਂ, ਮੈਨੂੰ ਹੁਣੇ ਲਾਈ ਜਾਂਦੇ ਆ ਬੰਦੇ।
ਨਹੀਂ, ਮੈਂ ਤਾਂ ਤਾਂ ਘਟਾਉਂਦਾ ਹੋਵਾਂ ਨਾ ਮੈਂ ਜੇ ਤੜਕੇ ਤੈਨੂੰ ਮੈਂ ਵੱਧ ਲਾ ਕੇ ਗਿਆ ਹੋਵਾਂ। ਲੈ ਹੁਣ ਮੰਡੀ ਆ ਇਹ, ਮੈਂ ਕਿਹੜਾ ਕੱਲਾ ਇੱਥੇ?
ਨਹੀਂ ਚੱਲ ਨਹੀਂ, ਚੱਲ ਕੋਈ ਨਾ, ਉਹ ਚੱਲ ਐ ਤਾਂ ਫਿਰ ਮਰਜ਼ੀ ਆ ਤੇਰੀ।
ਨਹੀਂ, ਮੈਂ ਕਿਹੜਾ ਕੱਲਾ ਇੱਥੇ? ਮਰਜ਼ੀ ਤਾਂ ਤੇਰੀ ਚੱਲੀ ਜਾਂਦੀ ਆ, ਹੁਣ ਸਾਡੀ ਕਦੋਂ ਮਰਜ਼ੀ ਚੱਲਦੀ ਆ?
ਨਹੀਂ ਨਹੀਂ ਨਹੀਂ
ਲੱਗੇ ਆ, ਆਪਾਂ ਕਿੰਨੇ ਲਾਤੇ?
ਤੇਰਾ ਆਂਦਾ ਬਾਬਾ ਆਂਦਾ ਤੇਰਾ।
ਬਾਰਾਂ ਦੀ ਕਹਤਾ ਯਾਰ, ਦੱਸ ਕੱਚੀ ਗੱਲ ਕਹੀ ਹੈ ਕੋਈ ਕੋਈ
ਬਾਰਾਂ ਲਾਉਂਦੇ ਆਪਾਂ। ਨਹੀਂ ਨਹੀਂ, ਪੱਟ ਤਾਂ ਦੇਖ ਕਿੱਡੀ ਆ, ਬੱਕਰੀ ਤਾਂ ਬਣੀ ਖੜੀ ਆ, ਖਾਲੀ ਆ ਬਈ। ਹਾਂ ਖਾਲੀ ਆ,
ਪੈਸੇ ਨਾ ਮੋੜ
ਆ ਕਹਿ ਦਿੰਦਾ ਆ,
ਇਹ ਤਾਂ ਚੌਗੀ ਹੋਊਗੀ, ਦੂਆ ਦੂਆ ਸੂਆ ਸੂੰਦੀ ਆ ਤਾਂ।
ਦੇਖੀ ਦੇਖੀ ਕਹਿ ਦਿੰਦਾ
ਨਾ, ਹਜੇ ਤੇਰਾਂ ਵੀ ਨਹੀਂ ਸੂਈ ਇਹ।
ਨਹੀਂ ਸੂਈ, ਲਵਾਈ ਨਹੀਂ,
ਅੱਛਾ, ਲਵਾਈ
ਅੱਠ ਕਰ ਗਈ। ਚੱਲ ਉਹ ਦੇ ਦੇ ਗੱਲੀ ਯਾਰ, ਬੋਲ ਲੈ ਫੜ, ਲੈ ਫੜ ਤਾਂ ਲੈ ਯਾਰ, ਦੱਸ ਕਿੰਨੇ ਦੀ ਕਰਦਾ?
ਉਹ ਲੈ ਲਾ। ਬੋਲ, ਮੈਂ ਤਾਂ ਕਿਹਾ ਤੂੰ
ਲਿਖਾਈ ਕਰਾ ਦੇ।
ਕਹਿ ਜਾਇਜ਼ ਗੱਲ ਕਰ।
ਸਾਢੇ ਤੇਰਾਂ ਦੀ ਕਰ ਦੇ ਜੇ ਲੈ ਕੇ ਜਾਣੀ ਆ, ਲੈ ਜਾ।
ਜਾਂ ਸਾਢੇ ਬਾਰਾਂ ਦੀ ਆ ਯਾਰ, ਰੁਪਈਏ ਗਣ ਬਸ ਯਾਰ, ਐਵੇਂ ਨਾ ਕਰਿਆ ਕਰ, ਆਖੇ ਲੱਗਿਆ ਕਰ।
ਨਾ ਭਰਾ, ਉਹ ਨਹੀਂ ਨਹੀਂ, ਉਹ ਉਹ ਨਹੀਂ ਨਹੀਂ, ਉਹ ਨਹੀਂ ਲੈ, ਮੈਂ ਦੇ ਦਿੰਦੇ ਫਿਰ।
ਐ ਤਾਂ ਮੈਨੂੰ ਪਤਾ ਤੂੰ ਤਕੜਾ ਮੈਥੋਂ, ਉਧਰ ਜਾਣ ਨਹੀਂ ਦਿੰਦਾ ਬੱਕਰੀ ਕੋਲੇ ਮੈਨੂੰ, ਛੱਡ ਪਰਾਂ।
ਤੱਕ ਨਹੀਂ ਤਕੜਾ ਨਹੀਂ, ਤਕੜਾ ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ, ਲਿਖਾਈ ਨਾਲ ਲਖੂਆਂ ਨਾਲ ਤਾਂ ਕੀ ਹੁੰਦਾ।
ਉਹ ਆਖੇ ਲੱਗ ਯਾਰ, ਆ ਜਾ, ਚੱਲ ਲਿਖਾਈ ਕਰਾ ਦਾਂਗੇ, ਉਹ ਲਿਖਾਈ ਕਰਾ ਦਾਂਗੇ।
ਮੈਂ ਤਾਂ ਤੈਨੂੰ ਜਾਇਜ਼ ਪੈਸੇ ਹੀ ਕਹੇ ਆ।
ਚੱਲ ਇੱਧਰ ਹਟ ਫਿਰ।
ਹੁਣ ਹੁਣ ਤਾਂ ਸੌਦਾ ਕਰਨ ਵਾਲੀ ਗੱਲ ਕਹੀ ਆ, ਉਹ ਤੇਰੀ ਮਰਜ਼ੀ ਨਾਲ ਜਾਣੀ ਆ ਨਾਲ ਜਾਣੀ ਆ, ਪਤਾ ਨਹੀਂ ਕਿਹਦੇ ਘਰ ਦਾ, ਤੇਰੇ ਘਰ ਦਾ ਨਜਾਲਾ, ਪਤਾ ਨਹੀਂ ਹੋਰ ਦੇ ਘਰ ਦਾ ਇਹਦਾ।
ਅੱਛਾ, ਮੈਂ ਨਜਾਇਜ਼ ਕਹਿਆ ਨਾ? ਨਹੀਂ ਮੈਂ ਨਹੀਂ ਮੈਂ ਨਜਾਇਜ਼ ਕਹਿਆ। ਇਹਦਾ ਕਿੰਨਾ ਇਹਦਾ ਇਹਦਾ
ਹੈਂ, ਇਹਦਾ ਚੌਵੀ ਹਜ਼ਾਰ।
ਗੱਬਣ
ਗੱਬਣ ਗੱਬਣ, ਚਾਰ ਮਹੀਨਿਆਂ ਦੀ ਗੱਭ,
ਇਹ
ਅੰਕਲ ਦੇ ਦੇ ਯਾਰ,
ਚਾਰ ਮਹੀਨਿਆਂ ਦੀ ਗੱਭ ਆ ਬੱਕਰੀ।
ਚੱਲ ਇੱਧਰ ਹਟ।
ਆ ਪੱਠ ਦੇ ਦੇ ਸਾਨੂੰ।
ਬੰਨੀ ਦੇਖ ਕਿੱਥੇ ਆ ਪਤੰਦਰ ਨੇ।
ਉਹ ਨਹੀਂ ਨਹੀਂ, ਹਾਲੇ ਸਾਨੂੰ ਨਹੀਂ ਰਲਦੇ ਆਪਾਂ, ਉਹ ਨਹੀਂ ਰਲਣਾ।
ਉਹ ਸਾਡੇ ਨੂੰ ਕੋਈ ਕੰਬਾਈਨ ਦਾ ਸੌਦਾ ਵੀ ਸਾਨੂੰ ਨਹੀਂ ਨਾਲ ਲੱਖਾਂ ਚ ਸੌਦਾ ਹੈਗਾ, ਕਰੀ ਜਾਂਦੇਗਾ।
ਨਹੀਂ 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 ਨਹੀਂ, ਛੱਡ ਦਿੰਦੇ ਆਪਾਂ।
ਛੱਡ ਤਾਂ ਦੇ, ਆ ਲੈ ਫੜ, ਆ ਤਾਂ ਫੜ ਲੈ,
ਛੱਡ ਦੇ ਹੁਣ, ਫੜ ਤਾਂ ਸਹੀ, ਫੜ ਤਾਂ ਦੇ।
ਆ ਚੱਲੀਏ ਲਿਖਾਇਆ
ਬੋਲ ਬੋਲ ਬੋਲ,
ਤੇਰਾਂ ਹਜ਼ਾਰ ਦੀ ਹੈ।
ਹਾਂ, ਚਲੋ ਹੁਣ ਤਾਂ ਠੀਕ ਹੈ।
ਠੀਕ ਆ,
ਚੱਲ
ਲੈ ਤੂੰ ਤੂੰ ਹੀ ਲੈ ਕੇ ਚੱਲ ਇਹਨੂੰ ਫੜ ਕੇ, ਤੇਰੇ ਉੱਥੇ ਜਾਊਗੀ। ਅਮਨ ਫੜਾ ਦੇ ਸਾਈ, ਆ ਜਾ, ਪੈਸੇ ਲੈ ਤੇ ਲਿਖਾ।
ਉਹਦਾ ਵੀ ਕਰ ਲਓ ਨਾਲ ਦੀ ਨਾਲ।
ਕਿਹੜੀ ਦਾ ਮੁੱਲ ਵਾਲਾ ਕਰੀ ਜਾਂਦਾ ਚੌਵੀ।
ਉਹਦਾ ਕਰ ਨਾਲ ਗੱਬਣ ਦਾ ਵੀਡੀਓ ਬਣੀ ਜਾਂਦੀ।
ਉਹਦਾ ਵੀ ਕਰ ਯਾਰ ਪਰੇ
ਹੋਰ ਨਵੇੜੋ ਕੰਮ।
ਨਮੇੜੀ ਆ।
ਚੱਲ ਇਹ- ਇਹਦਾ ਵੀ ਦੱਸ, ਇਹ ਹੋ ਗਈ ਹੈ।
ਇਹ ਤਾਂ ਹੋ ਗਈ।
ਇਹਦਾ ਵੀ ਦੱਸ ਲਾ, ਇੱਕੋ ਹੀ ਦੱਸੀ ਜਾਇਜ਼ ਗੱਲ। ਹਾਂ ਨਾ ਭਰਾ ਹੈ, ਮੁੱਲ ਸੁਣ ਲੈ, ਵੇਚਣੀ ਕਿੰਨੇ ਦੀ ਹੈ?
ਇਹਦਾ ਤਾਂ ਤੇਈ ਹਜ਼ਾਰ ਕਿਹਾ ਮੈਂ। ਚੌਵੀ ਸੱਤ ਚੌਵੀ ਕਿਹਾ ਸੀ, ਚੱਲ ਤੇਈ ਦੀ ਦੇ ਦੇ।
ਚੱਲ ਕੋਈ ਨਹੀਂ, ਤੂੰ ਪਚਵੰਜਾ ਕਹਿ ਜਾ, ਸਾਨੂੰ ਗੁੱਸਾ ਨਹੀਂ ਹੈ ਕੋਈ।
ਹੋਰ ਕਹਿਤਾ ਕਹਿਤਾ। ਹਾਂ ਬੋਲ ਬੋਲ, ਤੂੰ ਤੂੰ ਬੋਲਣਾ।
ਬੋਲ ਬੋਲ, ਤੂੰ ਕਹਿਣਾ। ਪੰਦਰਾਂ ਹਜ਼ਾਰ ਦੀ ਇਹਦੇ।
ਪੰਦਰਾਂ ਦੀ ਕੌਣ ਦਿੰਦਾ ਭਰਾਵਾ?
ਦੇਖ ਲੈ ਜੇ ਤੇਰਾ ਹੈ ਇਰਾਦਾ ਤਾਂ।
ਨਹੀਂ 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 ਦਿੰਦੇ।
ਸਾਢੇ ਪੰਦਰਾਂ ਦੀ ਦਿੰਦਾ? ਕਿੰਨੇ ਦੀ ਪਾਉਣਾ ਫਿਰ? ਕਿੰਨੇ ਦੀ ਪਾਉਣਾ ਹੈ?
ਬਾਈ ਹਜ਼ਾਰ ਦੀ ਹੋਊ, ਇਦੂ ਘੱਟ ਦਿੰਦੇ
ਆ ਲੈ ਫੜ ਫੜ, ਸੋਲਾਂ ਹਜ਼ਾਰ ਦੀ ਇਹ ਪਾ ਜੇ ਪਾਉਣਾ ਤਾਂ ਚੱਲ ਲਿਖਾ ਦਿੰਨੇ।
ਫੜ ਸਹੀ ਸਹੀ ਫੜ ਤੂੰ।
ਉਹ ਨਹੀਂ ਭਰਾਵਾ,
ਚੱਲਣ ਦੇ ਬਾਬਾ ਖਾਲੀ
ਉਹ ਖਾਲੀ ਆ ਹੁਣ, ਇਹ ਕਿਹੜੇ ਕਿਤੇ ਫਿਕਸ ਰਹਿ ਗਈ?
ਨਹੀਂ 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 ਨਹੀਂ, ਕੋਈ ਨੀ।
ਕਿੰਨੇ ਚਿਰ ਦੀ ਗੱਭਣ ਕਹਿੰਦਾ?
ਖਾ ਚਾਰ ਮਹੀਨਿਆਂ ਦੀ ਜੇ ਖਾਲੀ ਹੋਈ ਬੱਕਰੀ ਵਾਪਸ ਕਰੀ, ਪੈਸੇ ਲੈ ਕੇ ਜਾਈ। ਮੇਰਾ ਪਿੰਡ ਚੰਗੀ ਆ।
ਚਾਰ ਮਹੀਨਿਆਂ ਦੀ ਹੈ।
ਹਾਂ
ਜਾਣਦਾ ਮੈਨੂੰ ਪਤਾ ਚੰਗੀ ਜਾਣਾ ਪਿੰਡ ਤੇਰਾ।
ਬਸ ਫਿਰ ਤੂੰ ਜਾਣਦਾ ਨਾਲੇ।
ਹਾਂ, ਆਪਾਂ ਉਹ ਨਹੀਂ ਤੈਨੂੰ ਕਹਿੰਦਾ ਗੱਭਣਾ, ਆ ਨਹੀਂ ਕਹਿੰਦਾ ਗੱਭਣਾ ਨਾ ਭਰਾਵਾ, ਨਾ,
ਚੱਲ ਜਾ, ਸਾਢੇ ਸੋਲਾਂ ਦੀ ਪਾ ਜੇ ਗੱਭਣ ਤਾਂ ਹੈ।
ਚਲਾਨ ਕੱਢੋ।
ਦੇਖ ਲੈ, ਚੱਲ ਲਿਆ ਫਿਰ ਇਹਨੂੰ ਲਿਆ।
ਨਹੀਂ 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 ਨਹੀਂ। ਹੈ ਇਹਦਾ ਇਹਦਾ ਬਾਰਾਂ ਹਜ਼ਾਰ।
ਚੱਲ ਤੂੰ ਇਹਨੂੰ ਲੈ ਕੇ ਚੱਲ, ਕਰ ਪੈਸੇ ਲੈ ਤੇ ਲਿਖਾ। ਮੈਂ ਜੋ ਦੂਰ ਆ ਕੰਮ। ਸਤਾਰਾਂ ਹਜ਼ਾਰ ਦੀ ਫੜ ਲਾਂ ਵੀ?
ਨਹੀਂ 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 ਨਹੀਂ।
ਲਿਆਵਾਂ ਸਤਾਰਾਂ ਦੀ? ਚੱਲ ਫਿਰ ਆ ਜਾ।
ਆ ਲੈ ਬਈ ਆਪਦਾ ਸਮਾਨ।
ਨਾਲ ਹੈਗਾ ਬੰਦਾ ਕੋਈ ਤੇਰੇ ਇੱਥੇ ਸਾਂਭਣ ਨੂੰ ਪਿੱਛੇ?
ਬਈ ਹੁਣੀ ਬਣੀਆਂ ਇਹ, ਦੋ
ਲਓ ਜੀ
ਉਹ ਪਿੱਛੇ ਸਾਂਭਣ ਨੂੰ
ਦਿਨ ਹੋ ਗਿਆ ਨਹੀਂ
ਦੋਸਤੋ, ਇਸ ਪੱਠ ਦਾ ਸੌਦਾ
ਹੈਗਾ ਬੰਦਾ ਕੋਈ?
ਬਣੀਆਂ ਪਰਲੀ ਦੀਆਂ।
ਹੋ ਗਿਆ। ਇਸ ਦਾ ਹੁੰਦਾ
ਪਿੱਛੇ ਸਾਂਭਣ ਨੂੰ ਹੈਗਾ ਮਾਲ?
ਨਹੀਂ ਹੈ ਨਹੀਂ ਬੰਦਾ।
ਤੇ ਫਿਰ ਆ ਜਾ ਹੁਣ, ਪੈਸੇ ਲੈ ਕੇ ਤੇ ਲਿਖਾ ਕੇ ਨੂੰ ਤਾਂ ਪੈਣੀ ਹੈ।
ਸੀਗਾ, ਇਹ ਪਿੱਛੇ ਰਹਿ ਗਿਆ। ਆਹ ਪੱਠ ਦਾ ਸੌਦਾ ਹੋਇਆ, ਦੇਖ ਸਕਦੇ ਹੋ ਤੁਸੀਂ।
ਲਿਖਾ ਲਿਖਾਉਣੀ ਤਾਂ ਹੈ, ਉਹ ਲਿਖਾਉਣੀ ਤਾਂ ਹੈ।
ਹੈਂ, ਲਿਖਾਊਂਗਾ ਲਿਖਾਊਂਗਾ, ਬੰਦੇ ਨੂੰ ਆ ਜਾਣਾ, ਪਾਣੀ ਲੈਣ ਗਿਆ।
ਪਾਣੀ ਲੈਣ ਚੱਲ ਕੋਈ ਨੀ, ਆ ਜਾਂਦੇ, ਦੋ ਮਿੰਟ ਖੜ।
ਖਾਨ ਸਾਹਿਬ ਕਿੰਨੇ
ਖੜੇ ਆ, ਕੋਈ ਨੀ। ਚੱਲ
ਸੋਲਾਂ ਕਿੰਨੇ ਸੋਲਾਂ ਚ ਹੋਇਆ ਨਾ?
ਚੱਲ ਜੰਗੀਆਣਾ, ਉਹ ਜੰਗੀਆਣਾ ਇੱਥੇ ਤੇ ਉਹਨੇ ਆ ਜਾਂਦੇ ਤੇਰਾ ਬੰਦਾ
ਤੇਰਾਂ ਹਜ਼ਾਰ ਰੁਪਏ ਦਾ, ਤੇਰਾਂ ਰੁਪਏ ਦਾ ਸੌਦਾ ਹੋਇਆ, ਤੇਰਾਂ ਹਜ਼ਾਰ 'ਚ ਸੌਦਾ ਹੋਇਆ tungwali mandi। ਸੋ ਮਿਲਦੇ ਹਾਂ ਅਗਲੀ ਵੀਡੀਓ ਤੇ।
ਹੈ ਕੋਈ।